ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਇਤਿਹਾਸ ਸਰਵਣ ਕਰਦੇ ਹਾਂ baba bota singh ਤੇ ਬਾਬਾ ਗਰਜਾ ਸਿੰਘ, ਉਹਨਾਂ ਦਾ ਜੀਵਨ ਤੇ ਇਤਿਹਾਸ, ਉਹਨਾਂ ਦੀ ਕੁਰਬਾਨੀ। ਖਾਨ ਬਹਾਦਰ ਜ਼ਕਰੀਆ ਖਾਂ ਪੰਜਾਬ ਦਾ ਗਵਰਨਰ ਸੀ ਉਸ ਸਮੇਂ। ਉਸ ਨੇ 1726 ਤੋਂ ਲੈ ਕੇ 1745 ਈਸਵੀ ਤੱਕ ਸਿੱਖਾਂ ਉੱਪਰ ਅਕਹਿ ਤੇ ਅਸਹਿ ਜ਼ੁਲਮ ਢਾਏ। ਭਾਈ ਮਨੀ ਸਿੰਘ, ਭਾਈ ਤਾਰੂ ਸਿੰਘ, ਭਾਈ ਸੁਬੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ ਤੇ ਹੋਰ ਅਣਗਿਣਤ ਸਿੰਘਾਂ ਸਿੰਘਣੀਆਂ ਨੂੰ ਜ਼ਕਰੀਆ ਖਾਂ ਨੇ ਮੌਤ ਦੇ ਘਾਟ ਉਤਾਰਿਆ, ਸ਼ਹੀਦ ਕੀਤਾ। ਸਿੱਖਾਂ ਨੇ ਆਪਣੇ ਜਥੇ ਬਣਾ ਲਏ। ਜ਼ਕਰੀਆ ਖਾਂ ਨੇ ਸਿੱਖਾਂ ਨਾਲ ਸੁਲਹ ਕਰਨ ਹਿੱਤ ਜਾਗੀਰ ਵੀ ਦਿੱਤੀ ਸੀ, ਪਰ ਜ਼ਾਲਮ ਤੇ ਮਜ਼ਲੂਮ ਦੀ ਸਾਂਝ ਕਾਇਮ ਰਹਿਣੀ ਸੰਭਵ ਨਹੀਂ ਸੀ। ਜਦੋਂ 1739 ਈਸਵੀ ਵਿੱਚ ਨਾਦਰ ਸ਼ਾਹ ਨੇ ਜ਼ਕਰੀਆ ਖਾਂ ਨੂੰ ਸਿੱਖਾਂ ਦੀ ਵੱਧਦੀ ਸ਼ਕਤੀ ਬਾਰੇ ਚੇਤਾਵਨੀ ਦਿੱਤੀ, ਤਾਂ ਉਸਨੇ ਇੱਕ ਵਾਰ ਫਿਰ ਸਿੱਖਾਂ ਦਾ ਖੁਰਾ ਖੋਚ ਮਿਟਾਉਣ ਲਈ ਕਮਰ ਕੱਸੇ ਕਰ ਲਏ। ਸਿੱਖ ਰਾਜਸਥਾਨ ਤੇ ਸ਼ਿਵਾਲਿਕ ਦੀਆਂ ਪਹਾੜੀਆਂ ਵੱਲ ਲੁਕ ਛਿਪ ਗਏ। ਸਿੱਖਾਂ ਨੂੰ ਅੰਮ੍ਰਿਤਸਰ ਦੇ ਪਵਿੱਤਰ ਸਰੋਵਰ 'ਚ ਇਸ਼ਨਾਨ ਕਰਨਾ ਮਨ੍ਹਾ ਕਰ ਦਿੱਤਾ ਗਿਆ। ਜ਼ਕਰੀਆ ਖਾਨ ਦਾ ਨਿਸ਼ਚਾ ਸੀ ਕਿ ਸਿੱਖ ਸਰੋਵਰ 'ਚ ਇਸ਼ਨਾਨ ਕਰਕੇ ਨਵੀਂ ਸ਼ਕਤੀ ਪ੍ਰਾਪਤ ਕਰ ਲੈਂਦੇ ਹਨ। ਜ਼ਕਰੀਆ ਖਾਨ ਦੇ ਮਨਾਹੀ ਦੇ ਹੁਕਮਾਂ ਦੇ ਬਾਵਜੂਦ ਸਿੱਖ ਨਿਧੜਕ ਹੋ ਕੇ ਰਾਤ ਬਰਾਤੇ ਸਰੋਵਰ ਵਿੱਚ ਇਸ਼ਨਾਨ ਕਰਨ ਜਾਂਦੇ। ਜ਼ਿਲ੍ਹਾ ਲਾਹੌਰ ਦੇ ਪਿੰਡ ਪਢਾਣਾ ਦਾ ਬੋਤਾ ਸਿੰਘ ਤੇ ਉਹਦਾ ਸਹਿਯੋਗੀ ਗਰਜਾ ਸਿੰਘ ਰੰਗਰੇਟਾ ਅੰਮ੍ਰਿਤਸਰ ਦੇ ਪਵਿੱਤਰ ਸਰੋਵਰ ਤੋਂ ਇਸ਼ਨਾਨ ਕਰਕੇ ਤਰਨ ਤਾਰਨ ਨੇੜੇ ਆ ਰਹੇ ਸਨ। ਉਹਨਾਂ ਨੂੰ ਵੇਖਦੇ ਦੋ ਮੁਸਲਮਾਨ ਘੁਸਰ-ਮੁਸਰ ਕਰਨ ਲੱਗੇ। ਇੱਕ ਨੇ ਕਿਹਾ, "ਇਹ ਸਿੱਖ ਹਨ।" ਦੂਸਰੇ ਨੇ ਕਿਹਾ, "ਸਿੱਖਾਂ ਦਾ ਤਾਂ ਖਾਨ ਬਹਾਦਰ ਨੇ ਖੁਰਾ ਖੋਚ ਮਿਟਾ ਦਿੱਤਾ ਹੈ। ਸਿੱਖ ਨਹੀਂ, ਇਹ ਤਾਂ ਬਹਿਰੂਪੀਏ ਲੱਗਦੇ ਹਨ।" ਸਿੰਘਾਂ ਲਈ ਇਸ ਤੋਂ ਵੱਡੀ ਚੁਣੌਤੀ ਕੀ ਹੋ ਸਕਦੀ ਸੀ? ਭਾਈ ਬੋਤਾ ਸਿੰਘ ਤੇ ਭਾਈ ਗਰਜਾ ਸਿੰਘ ਤਰਨ ਤਾਰਨ ਤੋਂ ਝਬਾਲ ਵੱਲ ਜਾਂਦੀ ਸੜਕ ਤੇ ਤਰਨ ਤਾਰਨ ਤੋਂ 3 ਕੁ ਮੀਲ ਦੀ ਵਿੱਥ ਤੇ ਸਰਾਏ ਨੂਰ ਦੀ ਕੋਲ ਆਪਣਾ ਚੁੰਗੀ ਨਾਕਾ ਲਾ ਕੇ ਬੈਠ ਗਏ।
ਉਦੋਂ ਇਹ ਦਿੱਲੀ ਤੋਂ ਸ੍ਰੀ ਗੋਇੰਦਵਾਲ ਸਾਹਿਬ ਦੇ ਪੱਤਣ ਲੰਘ ਕੇ ਲਾਹੌਰ ਜਾਣ ਲਈ ਆਮ ਵਗਦਾ ਰਸਤਾ ਸੀ। ਖੋਤੇ ਤੇ ਭਾਰ ਲੈ ਕੇ ਜਾਣ ਵਾਲੇ ਨੂੰ 1 ਪੈਸਾ ਤੇ ਗੱਡੇ ਵਾਲੇ ਨੂੰ 1 ਆਨਾ ਚੁੰਗੀ ਲਾ ਕੇ ਉਗਰਾਹੀ ਸ਼ੁਰੂ ਕਰ ਦਿੱਤੀ। ਮੁਗਲ ਸਰਕਾਰ ਲਈ ਇਹ ਨਵੀਂ ਸਿਰਦਰਦੀ ਸੀ। ਸਰਕਾਰ ਦੇ ਅੰਦਰ ਦੀ ਇੱਕ ਹੋਰ ਸਰਕਾਰੀ ਚੁੰਗੀ ਕਰ ਉਗਰਾਹਿਆ ਜਾ ਰਿਹਾ ਸੀ। ਇਹੋ ਹੀ ਨਹੀਂ, ਖਾਨ ਬਹਾਦਰ ਦੀ ਬੇਗਮ ਵੱਲ ਇੱਕ ਚਿੱਠੀ ਵੀ ਲਿਖੀ, ਜੋ ਬਗਾਵਤ ਦੀ ਸੂਚਨਾ ਸੀ। ਇਤਿਹਾਸਕਾਰਾਂ ਨੇ ਇਸ ਨੂੰ ਇੰਜ ਲਿਖਿਆ ਹੈ: ਚਿੱਠੀ ਲਿਖੈ ਸੋ ਸਿੰਘ ਬੋਤਾ, ਹੱਥ ਹੈ ਸੋਟਾ, ਵਿੱਚ ਰਾਹ ਖੜੋਤਾ। ਆਨਾ ਲਗਾਇਆ ਗੱਡੇ ਨੂੰ, ਪੈਸਾ ਲਗਾਇਆ ਖੋਤਾ। ਆਖ ਭਾਬੀ ਖਾਨੋ ਨੂੰ, ਜੋ ਆਖੈ ਸਿੰਘ ਬੋਤਾ। ਸਿੱਖਾਂ ਦਾ ਪ੍ਰਭਾਵ ਆਮ ਲੋਕਾਂ 'ਚ ਵਧ ਰਿਹਾ ਸੀ। ਹੈਰਾਨੀ ਦੀ ਗੱਲ ਨਹੀਂ ਕਿ ਬੋਤਾ ਸਿੰਘ ਦੇ ਚੁੰਗੀ ਟੈਕਸ ਦਾ ਕਿਸੇ ਨੇ ਵਿਰੋਧ ਨਾ ਕੀਤਾ ਤੇ ਨਾ ਹੀ ਕਿਸੇ ਨੇ ਲਾਹੌਰ ਦੇ ਸੂਬੇਦਾਰ ਕੋਲ ਇਸ ਦਲੇਰੀ ਦੀ ਇਤਲਾਹ ਹੀ ਦਿੱਤੀ। ਆਖਰ ਭਾਈ ਬੋਤਾ ਸਿੰਘ ਨੂੰ ਆਪ ਹੀ ਚਿੱਠੀ ਲਿਖ ਕੇ ਜ਼ਕਰੀਆ ਖਾਨ ਨੂੰ ਵੰਗਾਰ ਦੇਣੀ ਪਈ। ਅੰਤ ਖਾਨ ਬਹਾਦਰ ਨੇ ਭਾਈ ਬੋਤਾ ਨੂੰ ਫੜਨ ਲਈ ਆਪਣੇ ਇੱਕ ਫੌਜਦਾਰ ਜਲਾਲੂਦੀਨ ਨੂੰ 100 ਘੋੜ ਸਵਾਰਾਂ ਸਮੇਤ ਭੇਜਿਆ। ਇੱਕ ਪਾਸੇ 101 ਮੁਗਲ ਤੇ ਦੂਸਰੇ ਪਾਸੇ ਦੋ ਨਿਹੱਥੇ ਸਿੱਖ। ਰਾਤ ਭਰ ਯੁੱਧ ਹੁੰਦਾ ਰਿਹਾ। ਜਿਹੜਾ ਮੁਗਲ ਸਿਪਾਹੀ ਸਿੰਘਾਂ ਨੂੰ ਮਾਰਨ ਲਈ ਅੱਗੇ ਵਧੇ, ਸਿੱਖ ਦਰੱਖਤਾਂ ਦੀ ਓਟ 'ਚ ਲੱਕੜ ਦੇ ਅਣਘੜਤ ਸੋਟੇ ਨਾਲ ਉਸ ਦਾ ਸਿਰ ਢੇਹ ਦਿੰਦੇ। ਸਿੱਖਾਂ ਦੀ ਦਲੇਰੀ ਦੀ ਅਜਿਹੀ ਮਿਸਾਲ ਹੋਰ ਕਿਧਰੇ ਮਿਲਣੀ ਮੁਸ਼ਕਲ ਹੈ। ਰਾਤ ਭਰ ਦੀ ਲੁਕਣ ਮੀਟੀ ਵਿੱਚੋਂ ਮੁਗਲ ਫੌਜ ਦੇ 80 ਜਵਾਨ ਮਾਰੇ ਗਏ। ਭਾਈ ਬੋਤਾ ਸਿੰਘ ਤੇ ਗਰਜਾ ਸਿੰਘ ਵੀ ਸ਼ਹੀਦੀ ਦਾ ਜਾਮ ਪੀ ਗਏ। ਲੋਕ ਹੈਰਾਨ ਸਨ ਕਿ ਦੋ ਨਿਹੱਥੇ ਸਿੰਘਾਂ ਨੇ ਰਾਤ ਭਰ ਮੁਕਾਬਲਾ ਕਰਕੇ ਕਿਸ ਬਲ ਨਾਲ 80 ਸਿਪਾਹੀ ਥਾਂ ਹੀ ਰੱਖੇ। ਅਜਿਹੇ ਸਿਦਕੀ ਤੇ ਸਿਰਲੱਥ ਸੂਰਬੀਰਾਂ ਨੇ ਆਉਣ ਵਾਲੀਆਂ ਪੀੜ੍ਹੀਆਂ ਲਈ ਰਾਹ ਖੋਲ੍ਹ ਦਿੱਤਾ ਕਿ ਕਿਸ ਤਰ੍ਹਾਂ ਸ੍ਰੀ ਅੰਮ੍ਰਿਤਸਰ ਦੇ ਸਰੋਵਰ 'ਚ ਇਸ਼ਨਾਨ ਕਰਨ ਵਾਲਿਆਂ ਤੇ ਰੋਕਾ ਲਾਉਣ ਵਾਲਿਆਂ ਦਾ ਮੁਕਾਬਲਾ ਕਰਨਾ ਹੈ। ਇਹਨਾਂ ਨਿਰਭੈ ਯੋਧਿਆਂ ਦੀ ਯਾਦ ਵਿੱਚ ਸ੍ਰੀ ਤਰਨਤਾਰਨ ਸਾਹਿਬ ਤੋਂ ਝਬਾਲ ਵਾਲੀ ਸੜਕ ਤੇ ਪਿੰਡ ਨੂਰਦੀ ਦੇ ਦੱਖਣ ਪਾਸੇ ਬੜਾ ਸ਼ਾਨਦਾਰ ਗੁਰਦੁਆਰਾ ਸਾਹਿਬ ਉਸਾਰਿਆ ਗਿਆ ਹੈ।